Punjab ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਮੁੱਖ ਮੰਤਰੀ ਵੀ ਬਦਲਿਆ ਜਾ ਸਕਦਾ ਹੈ। ਮਾਲੀ ਸਾਹਿਬ, ਬੁਖਾਰ ਕਿਉਂ ਚੜ ਜਾਂਦਾ ਹੈ ਮੁੱਖ ਮੰਤਰੀ ਸਾਹਿਬ ਨੂੰ?
ਹੁਣ ਮਦੇ ਸੱਚੀਓ ਬਿਮਾਰ ਹੋਵੇ, ਲੈ ਲੋਕ ਮੰਨਣ ਨੂੰ ਤਿਆਰ ਨਹੀਂ ਵੀ ਡਰਾਮੇਬਾਜ਼ ਆ। ਕੇਜਰੀਵਾਲ ਕਹਿੰਦਾ ਵੀ ਕਈ ਦਿਨ ਦੌਰੇ ਪਏ ਥੇ ਜੀ, ਥਕੇ ਟੁੱਟੇ ਹੁਏ ਥੇ ਜੀ, ਇਹ ਥਕਾਵਟ ਹੋ ਗਈ, ਆਰਾਮ ਚਾਹੀਏ। ਕਾਹਦੇ ਨਾਲ ਥਕਾਵਟ ਹੋ ਗਈ? ਅਗਲਾ ਕਹਿੰਦਾ ਫਿਰੋਜ਼ਪੁਰ ਜੱਫੀਆਂ ਪਾ ਕੇ ਰੋਇਆ ਤੇ ਇੱਥੇ ਆ ਕੇ ਕਿਹੜੇ ਹੋਟਲ ਆ ਉਹ ਜਿਹੜਾ ਵੱਡਾ ਉਹਦੇ ਵਿੱਚ ਰਿਹਾ। ਅਮਿਤ ਸ਼ਾਹ ਮਾੜਾ ਜਿਹਾ ਇਸ਼ਾਰਾ ਕਰਦਾ ਤੇ ਉਹਦੀ ਨੱਚਣ ਲੱਗ ਜਾਂਦਾ ਸਾਰੇ ਨਾਲ। ਇਹੋ ਜਿਹਾ ਲਾਦੂ ਮੁੱਖ ਮੰਤਰੀ ਅਮਿਤ ਸ਼ਾਹ ਨੂੰ ਨਹੀਂ ਮਿਲਣਾ ਤੇ ਐਦੋਂ ਵੱਧ ਲਾਦੂ ਮੁੱਖ ਮੰਤਰੀ ਕੇਜਰੀਵਾਲ ਨੂੰ ਨਹੀਂ ਮਿਲਣਾ। ਇਹ ਇਸ ਕਰਕੇ ਹੈ ਜੀ ਚਰਚਾ, ਕਿਉਂਕਿ ਫੇਲ ਹੋ ਗਿਆ ਮੁੱਖ ਮੰਤਰੀ। ਸੋ ਇਹ ਸਾਰੇ ਚੁੱਪੂ ਗੜੁੱਪੂ ਵਿੱਚੋਂ ਵਿੱਚ ਲੁੱਟੂ ਅਰਧਮੂ ਵਰਧਮੀ ਫੱਟੇ ਚੱਕੇ ਪਏ ਨੇ ਜੀ। ਜੀ ਤੋਂ ਜੋ ਹੁੰਦਾ ਨਾ, ਆਲਾ ਕਹਿੰਦਾ ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੂੰ।
Rozana Times Punjab ਤੁਸੀਂ ਦੇਖ ਰਹੇ ਹੋ, ਮੈਂ ਹੈਪੀ ਭਗਤਾ। Punjab ਦੀ ਜੋ ਸਥਿਤੀ ਹੜ੍ਹਾਂ ਕਾਰਨ ਬਣੀ ਹੋਈ ਹੈ, ਦੂਸਰੇ ਪਾਸੇ ਸਿਆਸੀ ਹਲਚਲ ਵੀ, ਉੱਥੇ ਵੀ ਹੜ੍ਹ ਆਇਆ ਹੋਇਆ ਹੈਗਾ। Punjab ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਮੁੱਖ ਮੰਤਰੀ ਵੀ ਬਦਲਿਆ ਜਾ ਸਕਦਾ ਹੈ। ਜਦੋਂ ਇਸ ਤਰ੍ਹਾਂ ਦੀਆਂ ਚਰਚਾ ਚੱਲਦੀ ਹੈ ਤਾਂ ਸੱਥਾਂ 'ਚ ਬੈਠੇ ਬਜ਼ੁਰਗ ਵੀ ਗੱਲਾਂ ਕਰਨ ਲੱਗ ਜਾਂਦੇ, ਕਿਹੜਾ ਮੁੱਖ ਮੰਤਰੀ ਹੋਊਗਾ। ਸਿਆਸੀ ਚਿੰਤਕ ਮਾਲਵਿੰਦਰ ਸਿੰਘ ਮਾਲੀ ਸਾਡੇ ਨਾਲ ਨੇ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਹੈਪੀ।
ਮਾਲੀ ਸਾਹਿਬ, ਬੁਖਾਰ ਕਿਉਂ ਚੜ ਜਾਂਦਾ ਹੈ ਮੁੱਖ ਮੰਤਰੀ ਸਾਹਿਬ ਨੂੰ?
ਅਸਲ ਸਮੱਸਿਆ ਪਤਾ ਕੀ ਹੈ ਜੀ, ਇਸ ਸਰਕਾਰ ਪ੍ਰਤੀ ਵਿਸ਼ਵਾਸ ਦਾ ਸੰਕਟ ਬਹੁਤ ਵੱਡਾ ਵੱਧ ਗਿਆ।
ਹੂੰ
ਜਿਵੇਂ ਸੁਖਬੀਰ ਬਾਦਲ ਸੀ ਨਾ, ਕੋਈ ਤੁਸੀਂ ਝੂਠਾ ਕਹਿ ਦੋ ਵੀ ਆਹ ਢਾਬੇ 'ਚ ਵੀ ਸੁਖਬੀਰ ਨੇ ਹਿੱਸਾ ਪਾ ਲਿਆ, ਆਹ ਲੱਗੋ ਸੱਚੀ ਗੱਲ ਆ।
ਮੰਨ ਜਾਂਦੇ ਸੀ। ਹੂੰ
ਹੁਣ ਮਦੇ ਸੱਚੀਓ ਬਿਮਾਰ ਹੋਵੇ, ਲੈ ਲੋਕ ਮੰਨਣ ਨੂੰ ਤਿਆਰ ਨਹੀਂ ਵੀ ਡਰਾਮੇਬਾਜ਼ ਆ, ਵੀ ਇਹਨੇ ਪਹਿਲਾਂ ਵੀ ਕੀਤਾ ਸੀ ਉਦੋਂ ਜਦੋਂ ਇਹੋ ਜਿਹੀ ਗੱਲ ਆਈ ਸੀ।
ਹੂੰ ਜੀ।
ਇਸ ਕਰਕੇ ਇਹ ਤੋਂ ਬੇਭਰੋਸਗੀ ਐਡੀ ਹੋ ਗਈ ਵੀ ਲੋਕ ਇਹ ਸੱਚ ਨਹੀਂ ਮੰਨਦੇ। ਫਿਰ ਤੁਸੀਂ ਵਿਆਖਿਆ ਕੋਈ ਨਹੀਂ ਕਰਦੇ।
ਹੂੰ
ਮਤਲਬ ਕੇਜਰੀਵਾਲ ਕਹਿੰਦਾ ਵੀ ਕਈ ਦਿਨ ਦੌਰੇ ਪਏ ਥੇ ਜੀ, ਥਕੇ ਟੁੱਟੇ ਹੁਏ ਥੇ ਜੀ, ਇਹ ਥਕਾਵਟ ਹੋ ਗਈ, ਆਰਾਮ ਚਾਹੀਏ। ਕਾਹਦੇ ਨਾਲ ਥਕਾਵਟ ਹੋ ਗਈ ਜੀ? ਅਗਲਾ ਕਹਿੰਦਾ ਫਿਰੋਜ਼ਪੁਰ ਜੱਫੀਆਂ ਪਾ ਕੇ ਰੋਇਆ ਤੇ ਇੱਥੇ ਆ ਕੇ ਕਿਹੜੇ ਹੋਟਲ ਆ ਉਹ ਜਿਹੜਾ ਵੱਡਾ ਉਹਦੇ ਵਿੱਚ ਰਿਹਾ।
ਹੂੰ
ਮਤਲਬ ਮੁੱਖ ਮੰਤਰੀ ਨੂੰ ਥਕਾਵਟ ਕਾਹਦੀ, ਨਾਲੇ ਇਸ ਉਮਰ 'ਚ। ਯਾਰ ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਨਾ ਟੌਹੜਾ ਸਾਹਿਬ ਦਾ ਐਕਸੀਡੈਂਟ ਜਿਹਾ ਹੋ ਗਿਆ, ਢਿੱਲੇ ਜਿਹੇ ਹੋ ਗਏ ਉਹ।
ਜੀ।
ਅਸੀਂ ਇੱਕ ਵਿਆਹ 'ਚ ਪਹੁੰਚੇ, ਮੈਂ ਕਿਹਾ ਪ੍ਰਧਾਨ ਜੀ ਆਪਾਂ ਪਹਿਲਾਂ ਰੈਸਟ ਕਰ ਲਈਏ, ਆਪਾਂ ਪਹਿਲਾਂ ਆ ਗਏ। ਉਹ ਕਹਿੰਦੇ ਵਾਹ ਓਏ ਤੇਰੇ ਆ ਜਿਹੜੇ ਆ ਕੇ ਫਤਿਹ ਬੁਲਾਉਂਦੇ ਨੇ, ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਮੇਰੀ ਇਹੀ ਦਵਾਈ ਆ, ਬੰਦ ਕਮਰੇ 'ਚ ਬੈਠਾ ਮੈਂ ਕੀ ਕਰੂੰ।
ਹੂੰ
ਜਦੋਂ ਲੋਕ ਸਾਹਮਣੇ ਹੋਣ ਉਦੋਂ ਥੱਕਦਾ ਨਹੀਂ ਹੁੰਦਾ ਲੀਡਰ।
ਜੀ।
ਸੋ ਇਸ ਕਰਕੇ ਦੂਜਾ ਘਰੇ ਬੈਠਾ ਜੀ, ਫਿਰ ਪੋਸਟਾਂ ਪਾਈ, ਮੈਂ ਵੀ ਪੋਸਟ ਪਾਈ ਵੀ ਤੁਸੀਂ ਹਸਪਤਾਲ ਦਾਖਲ ਕਰਾਓ ਇਹਨੂੰ, ਮੁੱਖ ਮੰਤਰੀ ਆ, ਤੁਹਾਡੇ ਲੱਖ ਰੌਲੇ ਨੇ, ਉਹਦੀ ਸਿਹਤ ਦਾ ਬੁਲਟਨ ਜਾਰੀ ਕਰੋ।
ਹੂੰ ਹੂੰ
ਹੁਣ ਜਦੋਂ ਵਿਆਖਿਆ ਕੋਈ ਨਹੀਂ, ਪਹਿਲੀ ਵਾਰ ਉਦੋਂ ਆਇਆ ਉਦੋਂ ਵੀ ਆਏ ਸੀ ਬਦਲਣਾ, ਉਹਦੀ ਜਿਹੜਾ ਕਹਿੰਦਾ ਸੀ ਨਾ ਮੈਂ ਸਵਾਲ ਕਰਨ ਲਾ ਤੇ ਲੋਕ, ਹੁਣ ਸਵਾਲਾਂ ਤੋਂ ਐਂ ਰਹਿੰਦਾ ਜਿਵੇਂ ਗਲੇਲ ਤੋਂ ਕਾਂਤ ਰਹਿੰਦਾ ਹੁੰਦਾ।
ਹੂੰ
ਸੋ ਇਸ ਕਰਕੇ ਬੇਵਿਸ਼ਵਾਸੀ ਦਾ ਸੰਕਟ ਵੱਡਾ। ਦੂਜੀ ਗੱਲ, ਆਦਤਾਂ ਮਾੜੀਆਂ ਹੈਗੀਆਂ ਨੇ ਉਹਦੇ। ਮੈਂ ਨਿੱਜੀ ਤੌਰ ਤੇ ਨਹੀਂ ਜਾਂਦਾ ਜੀ, ਜਿੰਨਾ ਉਹਦਾ ਸਾਰਾ ਸਰਕਲ ਆ, ਖਾਣ ਪੀਣ ਰਹਿਣ ਰੂਹਣ ਦਾ ਉਹਦਾ ਪ੍ਰੋਪਰ ਪ੍ਰਬੰਧ ਨਹੀਂ, ਅਪ ਟੂ ਮਾਰਕ ਹੈ ਨਹੀਂ।
ਜੀ।
ਤੀਜੀ ਗੱਲ, ਮੈਂਟਲੀ ਤੌਰ ਤੇ ਉਹ ਇਸ ਹੱਦ ਤੱਕ ਨਹੀਂ ਵਿਕਸਿਤ ਹੋਇਆ ਕਿ ਇੰਨੀਆਂ ਸਮੱਸਿਆਵਾਂ ਨੂੰ ਝੱਲ ਸਕੇ। ਤਾੜੀ ਮਾਰ ਕੇ ਲੰਘ ਜਾਣਾ ਹੋਰ ਗੱਲ ਆ, ਚੈਲੰਜ ਨੂੰ ਕਬੂਲ ਕਰਕੇ ਉਹਦੇ ਹੱਲ ਕੱਢਣ ਵਾਲੇ ਪਾਸੇ ਤੁਰਨਾ, ਐਸਕੇਪਿਜ਼ਮ ਜਿਹਨੂੰ ਆਪਾਂ ਕਹਿ ਦਈਏ ਟਾਲਾ ਬੱਟੂ ਪਹੁੰਚ ਹੈ ਇਹਦੀ।
ਜੀ, ਹੂੰ
ਸੋ ਇਸ ਕਰਕੇ ਬਿਮਾਰ ਹੋ ਵੀ ਸਕਦਾ।
ਨਹੀਂ, ਪਰ ਇਹ ਬੁਖਾਰ ਹੜ੍ਹਾਂ ਕਾਰਨ ਆ ਜਾਂ ਜਿਹੜੀ ਚਰਚਾ ਲੋਕ ਕਰ ਰਹੇ ਨੇ ਕਿ ਬਦਲਿਆ ਜਾ ਸਕਦਾ ਮੁੱਖ ਮੰਤਰੀ, ਵੱਖ-ਵੱਖ ਨਾਂ ਵੀ ਸਾਹਮਣੇ ਆ ਰਹੇ ਨੇ।
ਦੇਖੋ ਜੀ, ਮੈਂ ਇਹ ਮਹਿਸੂਸ ਕੀਤਾ ਹੁਣ ਤੱਕ ਹੁਣ ਤੱਕ ਦੇ ਸਮੇਂ 'ਚੋਂ ਕੇਂਦਰ ਸਰਕਾਰ ਨੂੰ ਐਦੂ ਵੱਧ ਲਾਦੂ ਮੁੱਖ ਮੰਤਰੀ ਨਹੀਂ ਮਿਲਣਾ, ਜਿਹੜਾ ਜੋ ਭਾਜਪਾ ਦੀਆਂ ਨੀਤੀਆਂ ਨੇ ਸਾਰੀਆਂ ਨੂੰ ਹੂਬਹੂ ਲਾਗੂ ਕਰ ਰਿਹਾ।
ਹੂੰ ਜੀ।
ਕੌਮੀ ਸਿੱਖਿਆ ਨੀਤੀ ਦਾ ਕਿੰਨਾ ਰੌਲਾ ਪੰਜਾਬ 'ਚ ਸਭ ਤੋਂ ਵੱਧ ਪੈਣਾ ਚਾਹੀਦਾ ਸੀ। ਦੱਖਣ ਵਾਲੇ ਕਹਿੰਦੇ ਲਾਗੂ ਨਹੀਂ ਕਰਾਂਗੇ ਅਸੀਂ, ਸੁਪਰੀਮ ਕੋਰਟ ਕਹਿੰਦਾ ਧੱਕੇ ਨਾਲ ਨਹੀਂ ਕਰ ਸਕਦੇ, ਇਹ ਲਾਗੂ ਕਰਨ ਲੱਗਿਆ ਹੋਇਆ ਜ਼ੋਰ ਨਾਲ।
ਹੂੰ
ਬੀਐਸ ਪੰਜਾਹ ਕਿਲੋਮੀਟਰ ਦੇਤੀ, ਫਿਰ ਕਹਿੰਦਾ ਅਸੀਂ ਉਹਨਾਂ ਨੂੰ ਹਥਿਆਰ ਉਹ ਵੀ ਦੇਵਾਂਗੇ, ਸੰਦ ਸੰਦੇੜਾ ਸਾਰੇ ਕੁਝ ਕਰਨ ਨੂੰ। ਮਤਲਬ ਅਮਿਤ ਸ਼ਾਹ ਮਾੜਾ ਜਿਹਾ ਇਸ਼ਾਰਾ ਕਰਦਾ, ਇਹ ਉਹਦੀ ਨੱਚਣ ਲੱਗ ਜਾਂਦਾ ਸਾਰੇ ਨਾਲ, ਵਿਰੋਧ ਕਰਦਾ ਕਿਸੇ ਗੱਲ ਦਾ। ਚੰਡੀਗੜ੍ਹ ਦਾ ਤੁਸੀਂ ਦੇਖ ਲਓ, ਆ ਪਾਣੀਆਂ ਸਾਰੇ ਕਿਸਾਨਾਂ ਨਾਲ ਲੜਾਈ ਉਹਨਾਂ ਨੇ ਆਪਦੇ ਗਲੋਂ ਲਾਹ ਕੇ ਇਹਦੇ ਗਲ ਪਾਤੀ, ਇਹਨੇ ਪਾ ਲਈ।
ਹੂੰ
ਸੋ ਇਹ ਜਿਹਾ ਲਾਦੂ ਮੁੱਖ ਮੰਤਰੀ ਅਮਿਤ ਸ਼ਾਹ ਨੂੰ ਨਹੀਂ ਮਿਲਣਾ, ਤੇ ਐਦੂ ਵੱਧ ਲਾਦੂ ਮੁੱਖ ਮੰਤਰੀ ਕੇਜਰੀਵਾਲ ਨੂੰ ਨਹੀਂ ਮਿਲਣਾ।
ਹੂੰ
ਨਾਮ ਤੁਮਾਰਾ ਰਾਜ ਹਮਾਰਾ, ਇਹ ਇਹ ਅਮਿਤ ਸ਼ਾਹ ਦੀ ਇੱਥੋਂ ਜੁੱਟੀ।
ਹੂੰ
ਇਹਨਾਂ ਦਾ ਰੌਲਾ ਇਹ ਹੈ ਵੀ ਅਮਿਤ ਸ਼ਾਹ ਹੋਰਾਂ ਦਾ ਕੇਜਰੀਵਾਲ ਨਾਲ ਪੰਗਾ, ਕਿਉਂਕਿ ਦਿੱਲੀ ਚ ਆ ਉਹ, ਉਹਦੇ ਨਾਲ ਉਹਨਾਂ ਦਾ ਰਵੱਈਆ ਹੋਰ ਆ, ਇਹਦੇ ਪ੍ਰਤੀ ਰਵੱਈਆ ਹੋਰ ਆ, ਇੰਨਾ ਕੁ ਤਾਂ ਫਰਕ ਹੈਗਾ।
ਜੀ, ਹੂੰ ਜੀ।
ਪਰ ਦੋਹਾਂ ਦੇ ਭਗਵੰਤ ਮਾਨ ਫਿੱਟ ਬਹੁਤ ਆਉਂਦਾ।
ਨਹੀਂ, ਫਿਰ ਚਰਚਾ ਕਿਉਂ ਆ, ਚਰਚਾ ਕਿਉਂ ਹੈ ਇਸ ਨਾ ਦੋ ਚਾਰ ਨਾਵਾਂ ਦੀ?
ਇਹ ਇਸ ਕਰਕੇ ਹੈ ਜੀ ਚਰਚਾ, ਕਿਉਂਕਿ ਫੇਲ ਹੋ ਗਿਆ ਮੁੱਖ ਮੰਤਰੀ।
ਹੂੰ
ਪਹਿਲਾਂ ਆਈਸੋਲੇਟ ਹੁੰਦਾ ਬੰਦਾ ਜਦੋਂ ਬਦਲਦੇ ਆ, ਹੁਣ ਇਹ ਆਈਸੋਲੇਟ ਹੋ ਗਿਆ। ਚੁੱਪ ਹੋਣੀ ਹੋਰ ਗੱਲ ਆ, ਕਿਉਂਕਿ ਉਹੇ ਜੇ ਮੌਲਿਕ ਤੌਰ ਤੇ ਸਿਆਸੀ ਵਿਚਾਰਾਂ ਵਾਲੇ ਬੰਦੇ ਤਾਂ ਆਏ ਨਹੀਂ ਇਹਦੇ ਨਾਲ, ਜਿਨ੍ਹਾਂ 'ਚ ਮਾੜੇ ਮੋਟੇ ਕੰਡ ਸੀ ਉਹਨਾਂ ਨੂੰ ਬਾਹਰ ਕੱਢੀ ਜਾਂਦਾ। ਤੁਸੀਂ ਦੇਖੋ ਕੰਵਰ ਵਿਜੇ ਪ੍ਰਤਾਪ ਦੀ ਗੱਲ ਦੇਖੋ, ਨਿੱਜਰ ਦਾ ਕੀ ਕਸੂਰ ਸੀ?
ਜੀ। ਹੂੰ
ਉਹਨੇ ਇੱਕੋ ਗੱਲ ਕਹੀ ਸੀ ਵੀ ਯਾਰ ਬਰਜਿੰਦਰ ਸਿੰਘ ਕਰਪਟ ਨਹੀਂ ਹੋ ਸਕਦਾ ਇਹਨਾਂ ਮਾਮਲਿਆਂ 'ਚ। ਉਹਦਾ ਜਾਇਜ਼ਾ ਸੀ, ਐਡੀ ਕਿਹੜਾ ਤੂਫਾਨ ਆ ਗਿਆ ਸੀ, ਨਾਲ ਦੀ ਨਾਲ ਕੱਢਤਾ।
ਹੂੰ
ਫਿਰ ਕਿਸੇ ਨੂੰ ਕਿਸੇ ਕਰਕੇ ਕੱਢਤਾ, ਕਿਸੇ ਨੂੰ। ਹਾਲੇ ਵੀ ਦੋ ਸੀਟਾਂ ਖਾਲੀ ਨੇ ਮੰਤਰੀ ਦੀਆਂ। ਜਦੋਂ ਕੁਲਦੀਪ ਕੁਲਦੀਪ ਧਾਲੀਵਾਲ ਤਾਂ ਇਹ ਕਹਿੰਦੇ ਸੀ ਨਹੀਂ ਤੇ ਮੁੱਛ ਦਾ ਵਾਲ ਆ, ਸੰਕਟ ਮੋਚਕਾ, ਪਹਾੜਾਂ 'ਚੋਂ ਪੈਸੇ ਕੱਢ ਰਿਹਾ, ਸ਼ਾਮ ਲੀਟਾਂ ਨੂੰ ਐਂ ਕਰ ਰਿਹਾ, ਤੇ ਉਹ ਮਾਰਿਆ ਕੱਢ ਕੇ। ਕਹਿੰਦਾ ਮੈਨੂੰ ਕਹਿੰਦੇ ਆ ਜੀ ਥਾਂ ਖਾਲੀ ਕਰਨੀ ਆ, ਨਵਿਆਂ ਨੂੰ ਮੌਕਾ ਦੇਣਾ। ਮੈਂ ਕਿਹਾ ਆਹ ਲਓ ਜੀ ਅਸਤੀਫਾ। ਨਵਿਆਂ ਨੂੰ ਮੌਕਾ ਤਾਂ ਤਾਂ ਦੇਣ ਦੀ ਗੱਲ ਆ, ਸੀਟਾਂ ਭਰੀਆਂ ਹੁਣ ਦੋ ਤਾਂ ਪਹਿਲਾਂ ਖਾਲੀ ਪਈਆਂ।
ਹੂੰ
ਇਸ ਕਰ ਹੁਣ ਉਹ ਸਭ ਤੋਂ ਵੱਧ ਗੁਣ ਗਾਈ ਜਾਂਦੇ ਨੇ ਸਾਰੇ ਕਾਸੇ ਦੇ।
ਜੀ।
ਸੋ ਇਸ ਕਰਕੇ ਜਿਹੜੀ ਇਹ ਸੈਨਾ ਇਹ ਤਾਂ ਹੈ ਪੰਜਾਬ ਦੀ ਇੱਕ ਫਿਤਰਤ ਆ।
ਹੂੰ
ਜਿਵੇਂ ਪਠਾਨ ਮਾਜਰਾ, ਪਠਾਨ ਮਾਜਰਾ ਫੁੱਫੜ ਆ, ਉਹ ਕਹਿੰਦੇ ਹੁੰਦੇ ਆ ਨਾ ਜੇ ਕਿਸੇ ਸਮਾਗਮ 'ਚ ਫੁੱਫੜ ਰੁੱਸ ਜੇ, ਕਹਿੰਦੇ ਭਾਈ ਖੇਸ ਦੇਣਾ ਪਊ ਫੁੱਫੜ ਨੂੰ, ਇਦੋਂ ਬਿਨਾਂ ਕੰਮ ਨਹੀਂ ਚੱਲਣਾ।
ਬਿਲਕੁਲ ਜੀ।
ਉਹ ਰੁੱਸ ਗਿਆ ਕਿਸੇ ਗੱਲ ਤੋਂ, ਉਹ ਅੜ ਗਿਆ ਤੇ ਉਹ ਦੇਖੋ ਕੀ ਕਰ ਰਿਹਾ।
ਹੂੰ ਹੂੰ
ਮਤਲਬ ਚਲੋ ਉਹਦੇ ਬਾਰੇ ਇੱਕ ਅੱਡ ਜਾਇਜ਼ਾ ਬੋਲ ਪੈਂਦੇ ਨੇ ਬੰਦੇ। ਮਾਲਵਿੰਦਰ ਕੰਗਾ, ਉਹਨੇ ਕਹਿਤਾ ਸੀ ਲੈਂਡ ਪੂਲਿੰਗ ਨੀਤੀ ਬਾਰੇ ਮੁੜ ਸੋਚੋ ਜੀ, ਸਾਨੂੰ ਸੋਚਣ ਦੀ ਲੋੜ ਆ।
ਜੀ, ਹੂੰ
ਇੱਕ ਹੋਰ ਸੀ ਅੰਮ੍ਰਿਤਸਰ ਦਾ, ਉਹਨੇ ਕਹਿਤਾ ਸੀ ਰਿਸ਼ਵਤਖੋਰੀ ਚੱਲਦੀ ਆ, ਕਹਿੰਦਾ ਮੈਂ ਕਿਸੇ ਦੀ ਸਿਫਾਰਿਸ਼ ਕੀਤੀ, ਉਹ ਕਹਿੰਦਾ ਜੀ ਲੱਖ ਰੁਪਈਆ ਮੰਗਦੇ ਆ, ਕਹਿੰਦਾ ਮੈਂ ਫੋਨ ਕਰਤਾ, ਕਹਿੰਦਾ ਮੁੜ ਕੇ ਆਇਆ, ਕਹਿੰਦਾ ਜੀ ਹੁਣ ਚਾਰ ਲੱਖ ਮੰਗਦੇ ਨੇ। ਕਹਿੰਦੇ ਮੈਂ ਕਿਹਾ, ਉਹ ਕਹਿੰਦੇ ਜੀ ਤੁਸੀਂ ਵੱਧ ਬੰਦਿਆਂ ਨੂੰ ਸ਼ਾਮਲ ਕਰੀ ਜਾਂਦੇ ਹੋ, ਵਿੱਚੋਂ ਹਿੱਸਾ ਤਾਂ ਪੈਣੀ ਆ।
ਉਹ ਹਿੱਸਾ ਵੰਡਣਾ ਹੈਗਾ।
ਸੋ ਇਹ ਸਾਰੇ ਚੁੱਪੂ ਗੜੁੱਪੂ ਵਿੱਚੋਂ ਵਿੱਚ ਲੁੱਟੂ ਅਰਧਮੂ ਅਰਧਮੀ ਫੱਟੇ ਚੱਕੇ ਪਏ ਨੇ ਜੀ। ਜੀ ਤੋਂ ਜੋ ਹੁੰਦਾ ਨਾ, ਆਲਾ ਕਹਿੰਦਾ ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤਾਂ ਲੂਟ।
ਹੂੰ
ਮੇਰੇ ਜਾਇਜ਼ੇ ਅਨੁਸਾਰ ਪਹਿਲੀ ਗੱਲ ਤਾਂ ਭਗਵੰਤ ਮਾਨ ਆ ਪੌਣ ਕੁੱਕੜ ਆ, ਇਹ ਇਹਦੀ ਸੁੰਘਣ ਸ਼ਕਤੀ ਬਹੁਤ ਤੇਜ਼ ਆ।
ਹੂੰ
ਦੇਖੋ ਕੋਈ ਛੱਡਿਆ ਨੇ ਮੜਕ ਵਾਲਾ ਬੰਦਾ ਨਾਲ, ਆਪ ਲੜਾਈ ਸ਼ੁਰੂ ਕਰਕੇ ਦੂਜੇ ਦੇ ਗਲ ਪਵਾ ਦੇਣੀ, ਆਪ ਨਾਲ ਦਾ ਲੱਗਣਾ ਉਹਨੂੰ ਕੱਢਾ ਦੇਣਾ। ਇਸ ਕਰਕੇ ਮੈਨੂੰ ਬਦਲਣ ਦੀ ਕੋਈ ਸੰਭਾਵਨਾ ਨਹੀਂ ਲੱਗਦੀ, ਕਿਉਂਕਿ ਨੀਤ ਤੇ ਨੀਤੀ ਤਾਂ ਬਦਲਣੀ ਨਹੀਂ।
ਜੀ।
ਇਦੋਂ ਵੱਧ ਨਾ ਤਾਂ ਕੇਂਦਰ ਨੂੰ ਮੌਜਾਂ ਨੇ, ਨਾ ਦਿੱਲੀ ਵਾਲੇ ਧਾੜਵੀ ਨੂੰ। ਇਦੋਂ ਵੱਧ ਹਰ ਇੱਕ ਮੰਤਰੀ ਦੇ ਮੋਢੇ ਤੇ ਦੋ ਦੋ ਚਿੱਤਰਗੁਪਤ ਬੈਠੇ ਨੇ, ਹਰ ਇੱਕ ਐਮਐਲਏ 'ਚ ਬੈਠੇ ਨੇ, ਹਰ ਇੱਕ ਦਫ਼ਤਰ 'ਚ ਬੈਠੇ ਨੇ।
ਹੂੰ ਜੀ।
ਸੋ ਜਦੋਂ ਨਾਮ ਤੁਮਾਰਾ ਰਾਜ ਹਮਾਰਾ ਚੱਲ ਰਿਹਾ, ਉਹ ਕਿਉਂ ਬਦਲੂ? ਪਰ ਇਹ ਧਿਆਨ ਭਟਕਾਊ ਜੰਤਰ ਨੇ। ਜਿਵੇਂ ਪਠਾਨ ਮਾਜਰੇ ਵਾਲਾ, ਮੈਂ ਕਹਿੰਦਾ ਮੰਨ ਲਓ ਜੀ ਉਹ ਤੇ ਕੇਸ ਦਰਜ ਹੋ ਗਿਆ, ਪਹਿਲੀ ਗੱਲ ਤਾਂ ਬਲਾਤਕਾਰ ਦਾ ਮਾਮਲੇ ਨਹੀਂ ਬਣਦਾ, ਉਹ ਹੋਰ ਹੋਰ ਸੌ ਮਸਲੇ ਬਣਦੇ ਹੋਣ।
ਹੂੰ ਜੀ।
ਹਾਈ ਕੋਰਟ 'ਚ ਚੱਲ ਰਿਹਾ ਕਦੋਂ ਦਾ ਉਹ ਮਸਲਾ, ਅਚਾਨਕ ਇੱਕ ਦਿਨ ਕਿਵੇਂ ਯਾਦ ਆ ਗਿਆ ਵੀ ਆਪਾਂ ਉਹਨਾਂ ਨੂੰ ਫੜਨਾ। ਫਿਰ ਤੁਸੀਂ ਚਲੋ ਕੇਸ ਵੀ ਦਰਜ ਹੋ ਗਿਆ, ਐਮਐਲਏ ਆ, ਮੁੱਖ ਸਕੱਤਰ ਤੋਂ ਵੱਡਾ ਦਰਜਾ, ਤੁਸੀਂ ਸੰਮਨ ਕਰੋ, ਬੁਲਾਓ ਉਹਨੂੰ, ਜੇ ਨਾ ਆਵੇ ਫੇਰ ਗੱਲ ਆ।
ਜੀ।
ਨਿਕਲ ਗਿਆ ਉਹ ਜਿੰਨਾ ਕੋਈ ਸਾਹਮਣੇ ਆ, ਮੁੜ ਕੇ ਗਏ ਉਸੇ ਤਰ੍ਹਾਂ ਧਾੜਾਂ ਲੈ ਕੇ ਬੇਇੱਜ਼ਤੀ ਹੋਈ, ਦਸ ਗਿਆਰਾਂ ਬੰਦੇ ਵੀ ਫੜ ਲਿਆ, ਜਿਹੜਾ ਟੱਕਰਿਆ ਲਿਆ ਕੇ ਪਟਿਆਲੇ ਜੇਲ੍ਹ 'ਚ ਬੰਦ ਕਰ।
ਹੂੰ
ਇਸ ਕਰਕੇ ਪੁਲਿਸ ਰਾਜ ਬਣਾਉਣ ਦੀ ਜਿਹੜੀ ਤਰਕੀਬ ਆ, ਇਹ ਅਮਿਤ ਸ਼ਾਹ ਨੂੰ ਵੀ ਫਿੱਟ ਬਹਿੰਦੀ ਆ, ਇਹ ਕੇਜਰੀਵਾਲ ਨੂੰ ਵੀ ਫਿੱਟ ਰਹਿੰਦੀ ਆ। ਜਿਹੜਾ ਬੰਦਾ ਆਪਣੀ ਪਾਰਟੀ 'ਚ ਵੱਖਰੀ ਆਵਾਜ਼ ਨਾ ਸੁਣ ਸਕੇ, ਉਹ ਆਪਦੇ ਖਿਲਾਫ ਵਿਰੋਧੀ ਆਵਾਜ਼ ਕਿਵੇਂ ਸੁਣ ਸਕੂ?
ਜੀ,
ਜਿਹੜਾ ਬੰਦਾ ਅਸੈਂਬਲੀ 'ਚ ਕਹਿ ਸਕਦਾ ਚੁੱਪ ਕਰ ਜਾ ਓਏ, ਤਿੰਨ ਦਿਨਾਂ ਨੂੰ ਵੀ ਚੁੱਪ ਕਰੇਂਗੇ ਹੀ, ਉਹਦਾ ਮਤਲਬ ਵਾਡੀਆਂ ਵਾਲਾ ਕੇਸ 'ਚ ਫੜੂ ਮੈਂ ਤੈਨੂੰ।
ਹੂੰ
ਤੁਸੀਂ ਦੇਖੋ ਤਾਂ ਸਹੀ ਨਾ ਜਿਹੜਾ ਗੱਲਾਂ ਕਰਦਾ, ਉਹ ਕਹਿੰਦਾ ਸਪੀਕਰ ਸਾਹਿਬ ਵਿਰੋਧੀ ਧਿਰ ਨੂੰ ਤਾਂ ਬੁਲਾਈ ਨਾ ਕਰੋ, ਕਹਿੰਦਾ ਇਹਨਾਂ ਨੇ ਵਾਕਆਊਟ ਕਰਨਾ ਹੁੰਦਾ। ਮਤਲਬ ਤੁਸੀਂ ਕਹੀ ਜੀ ਯਾਰ, ਮੈਂ ਕਹਿੰਦਾ ਇਹ ਤਾਂ ਹੁੰਦਾ ਵੀ ਤੇਤੀ ਪਰਸੈਂਟ ਨੰਬਰ ਵਾਲਾ ਪਾਸ ਹੋ ਜਾਂਦਾ, ਇਹ ਤਾਂ ਉੱਨੀ ਤੇ ਵੀ ਨਹੀਂ ਜਾਂਦਾ, ਹੁਣ ਕਰੀਏ ਕੀ ਜੀ?
ਹੂੰ ਜੀ।
ਸੋ ਇਸ ਕਰਕੇ ਬਦਲਣ ਦੀ ਸੰਭਾਵਨਾ ਮੈਨੂੰ ਨਹੀਂ ਲੱਗਦੀ। ਆਮ ਆਦਮੀ ਪਾਰਟੀ ਚੋਂ ਬਗਾਵਤ ਤਾਂ ਹੋ ਸਕਦੀ ਆ, ਬਗਾਵਤ ਜੇ ਨਹੀਂ ਹੋਊਗੀ, ਬਗਾਵਤ ਕਰਕੇ ਜਾਣਗੇ ਕਿੱਧਰ? ਥਾਂ ਕਿਸੇ ਪਾਸੇ ਵੀ ਨਹੀਂ।
ਜਦੋਂ ਇਹ ਹਾਰ ਗਿਆ ਸੀ ਦਿੱਲੀ ਚੋਂ, ਹਮਲਾ ਕਰਨਾ ਚਾਹੀਦਾ ਸੀ।
ਚਰਚਾ ਬਗਾਵਤ ਦੀ ਵੀ ਹੋ ਰਹੀ ਹੈ।
ਜਦੋਂ ਦਿੱਲੀ ਤੋਂ ਹਾਰ ਗਿਆ ਸੀ, ਇਹ ਕਹਿਣਾ ਚਾਹੀਦਾ ਸੀ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਇਹਨਾਂ ਦਾ ਦਿੱਲੀ ਮਾਡਲ ਫੇਲ ਹੋ ਗਿਆ। ਹੁਣ ਕਹਿਣਾ ਚਾਹੀਦਾ ਦਿੱਲੀ ਮਾਡਲ ਫੇਲ ਹੋ ਗਿਆ। ਮੁੱਦਿਆਂ ਦੀ ਸਿਆਸਤ ਕਿੱਥੋਂ ਉਠਾਉਂਦੇ ਨੇ ਜੀ ਉਹ ਸਾਰੇ ਕਾਸੇ? ਕਹਿੰਦਾ ਇਕੱਤੀ ਬੰਦੇ ਮੇਰੇ ਸੰਪਰਕ 'ਚ ਨੇ, ਸਾਰੀ ਡਾਈਵਰਟ ਕਰਤੀ। ਇਕੱਤੀ ਤੇਰੇ ਸੰਪਰਕ 'ਚ ਹੋਣ, ਉਹਨਾਂ ਦਾ ਦੁੱਧ ਚੋਲੇਂਗਾ ਤੂੰ? ਇਕੱਤੀ ਨੂੰ ਟਿਕਟ ਦਵਾ ਦੇਂਗਾ ਕਾਂਗਰਸ ਦੇ ਵਿੱਚੋਂ? ਸੋ ਬੌਧਿਕ ਤੌਰ ਤੇ ਕੰਗਾਲ ਸਾਡੀ ਅਫਸਰਸ਼ਾਹੀ ਤੇ ਸਿਆਸਤਦਾਨ ਨੇ ਪੰਜਾਬ ਨੂੰ ਲੁੱਟਣ ਦਾ ਤੇ ਉਜਾੜੇ ਦਾ ਖੇਤਰ ਬਣਾ ਲਿਆ। ਸਾਡੀ ਬਦਕਿਸਮਤੀ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਾਲੀ ਸਾਹਿਬ।